ਸੈਂਟਰ ਵਾਸਤੇ ਜੋੜਿਆ ਵਾ ਤਾਂ ਜੀ ਗਹਿਣੇ ਕੁੜੀ ਦੇ ਬਣਾਏ ਤੇ ਜੀ ਗਹਿਣੇ ਬਣਾਏ ਵੇ ਤੇ ਜੀ ਇਹਨਾਂ ਨੇ ਪਹਿਲਾਂ ਸਫਾਈ ਕਰੀ ਸਾਰੇ ਬੈਡ ਬੁੱਟ ਫੋਲ ਕੇ ਬਾਅਦ ਚ ਅਸੀਂ ਠਾਣੇ ਚੱਲ ਗਏ ਪਿੱਛੇ ਤੇ ਸਾਡੇ ਅੱਗ ਲਾਤੀ ਜੀ ਛੋਟੇ ਛੋਟੇ ਨਿਆਣੇ ਘਰ ਤੇ ਘਰ ਕੋਈ ਆਇਆ ਨਹੀਂ ਤਾਂ ਜੀ ਨਿਆਣੇ ਦੇ ਸਾਹਮਣੇ ਅੱਗ ਲਾਈਏ ਨਿਆਣੇ ਬਾਹਰ ਬੈਠੇ ਤੇ ਲੈਨਪਾ ਡਰਦੇ ਬਾਹਰ ਬੈਠ ਗਏ ਪਿੱਛੇ ਤੇ ਅੱਗ ਲੱਗੀ ਤਾਂ ਪੁਲਿਸ ਵਾਲਿਆਂ ਨੇ ਕੀ ਕਿਹਾ ਫਿਰ ਪੁਲਿਸ ਵਾਲਾ ਤਾਂ ਐ ਕਹਿੰਦੇ ਕਹਿੰਦੇ ਤੁਸੀਂ ਆਪਣੇ ਆਪੇ ਕਰੀ ਜਾਨਾ ਮੈਨੂੰ ਕਹਿੰਦਾ ਤੁਸੀਂ ਤਾਂ ਪਾਥੀਆਂ ਰੱਖੀਆਂ ਵੀ ਆ ਕਹਿੰਦਾ ਤੁਮ ਪਾਥੀਆਂ ਤਾਂ ਰੱਖ ਕੇ ਅੱਗ ਲਾਈ ਵੀ ਆ ਬਾਤੀਆ ਉਹਦਾ ਦੱਸੋ ਕਿੱਥੇ ਆ ਤੁਸੀਂ ਆਪਣਾ ਨਾਮ ਕੀ ਆ ਮੇਰਾ ਨਾਮ ਆਸ਼ਾ ਰਾਣੀ ਹੈ ਜੀ ਤੁਸੀਂ ਕਿਹੜੇ ਵਾਰਡ ਚ ਰਹਿੰਦੇ ਹੋ 17 ਵਾਰਡ ਚ ਰਹਿੰਦੇ ਆ ਜੀ ਕੀ ਗੱਲ ਹੋਈ ਹੈ ਜੀ ਕੀ ਗੱਲ ਕੀ ਹੋਈ ਸਾਰੇ ਜੀ ਚੋਰੀ ਮੇਰਾ ਸਾਰਾ ਜਮਾਨ ਅੱਗ ਲੱਗਦੀ ਜੀ ਸਾਰੇ ਜਮਾਨ ਮੇਰਾ ਚੋਰੀ ਪੇਟੀ ਦੇ ਵਿੱਚ ਵੀ ਅੱਗ ਲੱਗ ਗਈ ਹੋਣੀ ਹੈ ਜੀ ਸਾਰੇ ਹੀ ਫਰੂਪ ਜਿਹੜੇ ਚੋਰੀ ਹੋ ਗਏ ਜੋ ਕੁਝ ਵੀ ਹੈ ਮੇਰਾ ਸਾਰਾ ਲੁੱਟਿਆ ਗਿਆ ਪੈਸੇ ਤੇ ਆ ਸਭ ਕੁਝ ਐਸੀ ਜੀ ਮੇਰੇ ਕੋਲ ਮੇਰੇ ਆਦਮੀ ਨੇ ਮਿਹਨਤ ਕਰ ਕਰਕੇ ਬਣਾਈ ਏ ਟੋਕਰੀ ਚੱਕ ਚੱਕ ਕੇ ਬਣਾਈ ਏ ਬੱਚਾ ਮੇਰਾ ਮਿਹਨਤ ਕਰਦਾ ਇਹਨਾਂ ਨੇ ਜੀ ਪੁਲਿਸ ਵਾਲਿਆਂ ਨੇ ਸਾਡਾ ਕੋਈ ਸਹਾਰਾ ਨਹੀਂ ਸਾਨੂੰ ਦਿਆ ਉਲਟ ਸਾਨੂੰ ਸਾਡੇ ਉੱਪਰ ਬੋਲੇ ਆ ਕਹਿੰਦੇ ਤੁਸੀਂ ਆਂ ਪਾਗ ਲਗਾਈ ਏ ਦੱਸੋ ਕਰਦਾ ਕੋਈ ਮੈਂਬਰ ਕਿਵੇਂ ਅੱਗ ਲਗਾ ਲੇਗਾ ਕਰਦਾ ਮੈਂਬਰ ਆਪਣੇ ਅੰਗ ਅੱਗ ਲਗਾ ਸਕਦਾ ਪਹਿਲਾਂ ਤੁਸੀਂ ਇੰਨੀ ਬਾਤ ਬੋਲੋ ਮੈਂ ਕਿਵੇਂ ਅੱਗ ਲਗਾ ਲੂੰਗੀ ਆਪਣੇ ਘਰ ਨੂੰ ਅਸੀਂ ਤੇਲਾ ਤੇਲਾ ਜੋੜ ਕੇ ਆਪਾਂ ਛੱਤ ਪਾਣੇ ਆ ਗਰੀਬ ਗੰਦੇ ਦਿਹਾੜੀਦਾਰ ਮੇਰੇ ਘਰ ਵਾਲਾ ਆ ਬੇਟਾ ਹੈ ਇਹ ਵੀ ਕਿਸੇ ਦੇ ਨਾਲ ਕੰਮ ਕਰਦਾ ਦਿਹਾੜੀ ਉਹ ਰੱਖ ਲੋ ਜੀ ਇਹਦੀ ਵੀ ਪਹਿਲਾਂ ਇਹ ਦੱਸੋ ਮੇਰਾ ਨੁਕਸਾਨ ਕਿਵੇਂ ਭਰਿਆ ਜਾਊਗਾ ਕਿਵੇਂ ਮੈਂ ਇੱਕ ਤਕਾਰੋਬਾਈ ਇੱਥੇ ਕਰੀ ਜਾਊਗੀ ਉਹਨਾਂ ਪਰ ਜਿਨ੍ਹਾਂ ਨੇ ਚੋਰੀ ਕੀਤੀ ਅੱਗ ਲਗਾਈ ਹੈ ਮਾਤਾ ਜੀ ਕਿੰਨੇ ਕਿੰਨੇ ਵਜੇ ਤੁਹਾਨੂੰ ਪਤਾ ਲੱਗਿਆ ਵੀ ਤੁਹਾਡੇ ਘਰ ਦੇ ਵਿੱਚ ਅੱਗ ਲੱਗ ਰਹੀ ਹੈ ਜਾਂ ਸਮਾਨ ਚੋਰੀ ਹੋਇਆ ਸਿਗਾਰੀ 5:00 ਵਜੇ ਦਾ ਟਾਈਮ 5:00 ਵਜੇ ਦਾ ਟਾਈਮ ਸੀਗਾ ਹੋਇਆ ਕਿਆ ਸੀਗਾ ਪੂਰਾ ਪੂਰਾ ਜੀ ਉਹਨਾਂ ਨੇ ਬੈੱਡ ਬੁੱਡ ਵੀ ਫੋਲੇ ਸੀ ਬੈੱਡ ਬੁੱਡ ਫੋਲੇ ਆ ਵਿੱਚ ਸਮਾਨ ਫੋਲਿਆ ਗਿਆ ਸੀ ਫੋਲ ਲੈਣ ਤੋਂ ਬਾਅਦ ਅਸੀਂ ਥਾਣੇ ਚਲ ਗਏ ਉਹ ਜੋ ਲੜਕੀਆਂ ਆਈਆਂ ਪੁਲਸ ਵਾਲੀਆਂ ਉਹ ਕਾਰੋਬਾਰ ਕਰ ਗਈਆਂ ਥੋੜੀ ਜਹੀ ਪਹਿਲਾਂ ਉਹਨਾਂ ਨੇ ਮੈਨੂੰ ਸਾਨੂੰ ਉੱਥੇ ਵੀ ਛਿੜਕੇ ਛੁੜਕੇ ਮਾਰੇ ਫੇ ਮੈਂ ਉਹਨਾਂ ਨੂੰ ਇਹ ਬੋਲਾ ਫੇ ਮੇਰੀ ਰਿਪੋਰਟ ਤੁਸੀਂ ਨਹੀਂ ਲਿਖਣੀ ਹੈਗੀ ਨਹੀਂ ਲਿਖਣੀ ਸਾਨੂੰ ਮੈਨੂੰ ਸਲਿੱਪ ਦੇ ਮੈਨੂੰ ਉਹ ਲਾ ਕੇ ਦੇ ਦਿਓ ਅਸੀਂ ਜਿੱਥੇ ਮਰਜੀ ਜਾਈਏ ਜਿੱਥੇ ਮੈਂ ਰੋਈ ਵੀ ਆ ਜੀ ਉੱਥੇ ਜਿੱਥੇ ਮਰਜੀ ਜਾਈਏ ਜਿੱਥੇ ਮਰਜੀ ਨਾ ਜਾਈਏ ਠੀਕ ਹੈ ਫਿਰ ਉਹਨਾਂ ਨੇ ਮੇਰੇ ਤੇ ਉਲਟ ਬੋਲਿਆ ਮਸਾ ਕੁੜੀਆਂ ਆਈਆਂ ਉਹ ਫਿਰ ਮੈਂ ਕਾਨੂੰਨ ਆ ਲੱਗਦੀ ਸੀ ਉੱਠ ਕੇ ਫਿਰ ਕਹਿੰਦੇ ਨਹੀਂ ਆਂਟੀ ਬੈਠੋ ਤੁਹਾਡੀ ਮੈਂ ਰਿਪੋਰਟ ਲਿਖਦਾ ਮੈਂ ਕਿਹਾ ਜੀ ਮੈਂ ਹੁਣ ਚਾਰ ਬੰਦੇ ਲੈ ਕੇ ਆਂਦੀ ਹਾਂ ਮੇਰੀ ਤੁਸੀਂ ਬਿਲਕੁਲ ਨਹੀਂ ਸੁਣਦੇ ਹੈਗੇ ਦੱਸੋ ਇਹਨਾਂ ਤੇ ਤੁਸੀਂ ਕਾਰੋਬਾਰੀ ਕਿਵੇਂ ਕੀਤੀ ਜਾਵੇ ਸਖਤ ਤੇ ਸਖਤ ਇਹਨਾਂ ਪਰ ਕਾਰੋਬਾਰੀ ਕੀਤੀ ਜਾਵੇ ਮੇਰਾ ਘਰ ਸਾਰਾ ਲੁੱਟ ਲਿਆ ਇਹਨਾਂ ਨੇ ਮਾਤਾ ਜੀ ਪਹਿਲਾਂ ਪਹਿਲਾਂ ਤੁਹਾਡੇ ਘਰ ਦੇ ਵਿੱਚ ਚੋਰੀ ਹੋਈ ਚੋਰੀ ਹੋਣ ਤੋਂ ਬਾਅਦ ਤੁਸੀਂ ਥਾਣੇ ਗਏ ਤੇ ਬਾਅਦ ਅੱਗ ਲੱਗੀ ਹੈ ਪਹਿਲਾ ਪਹਿਲਾਂ ਉਹਨਾਂ ਨੇ ਬੈੱਡ ਫੋਲ ਲਿਆ ਸੀ ਬੈੱਡ ਤਾਂ ਦਿਖਾ ਲਣਗੇ ਸੀ ਮੇਰੇ ਕੱਪੜੇ ਫੁੱਲ ਗਏ ਆ ਇਹਦੇ ਵਿੱਚ ਸਮਾਨ ਸੀ ਉਹ ਵੀ ਕੱਢਿਆ ਗਿਆ ਉਸ ਤੋਂ ਬਾਅਦ ਉਹਨਾਂ ਨੇ ਸਾਰਾ ਸਮਾਨ ਮਤਲਬ ਲੈ ਗਏ ਉਹ ਉਸ ਤੋਂ ਬਾਅਦ ਉਹ ਚੋਰੀ ਕਰਕੇ ਅੱਗ ਲਗਾ ਕੇ ਐਨ ਬੜੀ ਮਜੇ ਨਗੇ ਸਾਨੂੰ ਉੱਥੇ ਘੰਟਾ ਡੇਢ ਘੰਟ ਲੱਗੇ ਕੁੜੀਆਂ ਉਹ ਜਿਹੜੀਆਂ ਸੀਗੀਆਂ ਆਪਣੇ ਬਾਹਰ ਗਈਆਂ ਸੀ ਨੀ ਤੁਹਾਨੂੰ ਤੁਹਾਨੂੰ ਪਤਾ ਹੈ ਵੀ ਕਿਹਨੇ ਅੱਗ ਲਾਈ ਐ ਤੁਸੀਂ ਪੁਲਿਸ ਨੂੰ ਦੱਸਿਆ ਹਾਂਜੀ ਬਿਲਕੁਲ ਦੱਸਿਆ ਜੀ ਨਾ ਤੇ ਸ਼ੱਕ ਹੈ ਜੀ ਉਹ ਕਹਿੰਦੇ ਅਸੀਂ ਇਹਨਾਂ ਤੇ ਕਾਰ ਤੁਹਾਡੀ ਕੰਦਾ ਬੜੀ-ਬੜੀਆਂ ਕਿੱਦਾਂ ਐ ਨੇ ਤੇ ਕਾਰਵਾਈ ਕੀਤੀ ਜਾਵੇ ਮੈਂ ਕਹਿੰਦੇ ਸਾਨੂੰ ਸ਼ੱਕ ਹੈ ਨਾ ਤੇ ਹੈ ਜਿੰਨ ਤੇ ਸ਼ੱਕ ਹੈ ਮੈਂ ਉਹਨਾਂ ਤੇ ਇੱਕ ਬੱਲੂਗੀ ਬਿਲਕੁਲ ਨਹੀਂ ਉਹਨਾਂ ਨੂੰ ਕੁਝ ਕਿਹਾ ਇਹਨਾਂ ਨੇ ਬਿਲਕੁਲ ਵੀ ਉਲਟ ਸਾਨੂੰ ਪੇ ਆ ਦੱਸੋ ਦੱਸੋ ਤੁਸੀਂ ਹੁਣ ਇਹਦਾ ਰਿਜ਼ਲਟ ਕੱਢੋ ਫੇ ਕੀ ਗੱਲ ਕਿੱਦਾਂ ਸਾਡੇ ਸਾਡਾ ਮਤਾਂ ਹੱਲ ਹੋ ਲੋ ਬੜੇ ਅਫਸਰਾਂ ਨੂੰ ਵੀ ਤੁਸੀਂ ਸ਼ਿਕਾਇਤ ਦਉਗੇ ਹਾਂਜੀ ਬਿਲਕੁਲ ਜੀ ਜੇ ਸਾਡੀ ਕੋ ਸੁਣਾਈ ਨਾ ਹੋ ਗਈ ਤੇ ਉੱਪਰ ਜਾਏਗੇ ਜੀ ਅਥੇ ਉੱਪਰ ਬਿਲਕੁਲ ਉੱਪਰ ਜਾਏਗੇ ਸਾਡੇ ਗਰੀਬ ਬੰਦਿਆਂ ਦੀ ਸੁਣਦੇ ਨੇ ਦੇਖੋ ਪਹਿਲਾਂ ਪਾਥੀਆਂ ਦੀ ਅੱਗ ਹੈ ਤੁਸੀਂ ਆਪ ਸਮਝਦਾਰ ਹੋ ਬੜੇ ਲਿਖੇ ਹੋ ਦੇਖੋ ਪਹਿਲਾਂ ਪਾਥੀਆਂ ਹੈ ਇੱਥੇ ਬਿਲਕੁਲ ਵੀ ਸਾਸੀ ਕੜਾ ਮੈਸਾ ਰੱਖੀ ਹੈ ਜੀ ਕੱਪੜੇ ਵੀ ਸਾਏ ਨਾਮ ਪਵਨ ਕੀ ਗੱਲ ਕੀ ਹੋਈ ਹੈ ਗੱਲ ਮੈਂ ਗਿਆ ਬਤਾ ਜੀ ਫੰਕਸ਼ਨ 'ਪਾ ਮੈਨੂੰ ਆਇਆ ਫੋਨ ਇਹਨਾਂ ਨੇ ਪਹਿਲਾਂ ਬੈਡ ਬੁੱਡ ਫੋਲੇ ਵੇ ਤੇ ਏ ਚਲੇ ਗਏ ਕਰਦੇ ਮੰਮੀ ਡੈਡੀ ઠાਣੇ ઠાਣੇ ਉੱਤੇ ਕੰਪਲੀਟ ਨਾਲ ਲਿਖੇ ਉਹਨਾਂ ਨੇ ਬਿਠਾ ਕੇ ਰੱਖਿਆ ਪਿੱਛੇ ਤੇ ਇਹਨਾਂ ਨੇ ਪਤਾ ਨਹੀਂ ਕੀ ਕਰਿਆ ਕਿਹਾ ਨਹੀਂ ਟਰੰਕ ਫੋਲਿਆ ਵਾ ਪਿੱਛੋਂ ਗਹਿਣੇ ਗੱਡੇ ਵੇ ਤੇ ਤੇ ਵਿੱਚੋਂ ਪੈਸੇ ਕੱਢੇ ਵੇ ਤੇ ਬਾਅਦ ਚ ਅੱਗ ਲਾ ਕੇ ਪਤਾ ਨਹੀਂ ਕਿੱਧਰ ਚਲੇ ਕਿੱਧਰ ਨਹੀਂ ਬਾਅਦ ਚ ਪੁਲਿਸ ਮਸੋ ਮੈਂ ਫੋਨ ਕਰਿਆ ਮੈਂ ਕਿਹਾ ਤੁਸੀਂ ਇੱਕ ਵਾਰ ਅੱਗ ਤਾਂ ਜਾ ਕੇ ਦੇਖੋ ਮਸੋ ਗਏ ਉਹ ਮਸੋ ਆ ਕੇ ਉਹਨਾਂ ਨੇ ਅੱਗ ਬੁਝੋਈ ਸਾਨੂੰ ਅੰਦਰ ਵੀ ਨਹੀਂ ਕਿਸੇ ਨੂੰ ਬੜਨ ਦਿੱਤਾ ਅੱਗ ਬੁਝਾ ਕੇ ਬਾਅਦ ਚ ਬਾਹਰ ਲੇ ਕੇ ਟਰੰਕ ਸਾਨੂੰ ਕਹਿੰਦੇ ਵੀ ਤੁਸੀਂ ਉਹ ਹੀ ਲਾਈ ਆ ਮੇਰੇ ਮੰਮੀ ਡੈਡੀ ਨੂੰ ਬੋਲਣ ਲੱਗੇ ਵੇ ਤੇ ਕਹਿੰਦੇ ਤੁਸੀਂ ਬੋਲੀ ਜਾਂਦੇ ਆ ਤੁਸੀਂ ਉਹ ਲਾ ਕੇ ਤੁਸੀਂ ਉਹ ਬੋਲੀ ਜਾਂਦੇ ਆ ਕੋਈ ਐਵੇਂ ਕਿਵੇਂ ਲਾ ਦੂੰਗਾ ਕਿੰਨਾ ਨੁਕਸਾਨ ਕਿੰਨਾ ਖੋਇਆ ਸਾਰਾ ਨੁਕਸਾਨ ਹੋਇਆ ਜੀ ਗਹਿਣੇ ਤਾਂ ਹੈਗੇ ਤੇ 70 80 ਹਜ਼ਾਰ ਦੇ ਤੇ ਕੈਸ਼ ਪਿਆ ਤਾਂ ਜੀ 96 97 ਹਜ਼ਾਰ ਉਹ ਕਾਦੇ ਵਾਸਤੇ ਰੱਖੇ ਹੋਏ ਤੁਸੀਂ ਕੈਸ਼ ਉਹ ਪਰ ਕੰਦਾ ਖੜੀਆਂ ਕਰੀਆਂ ਜੀ ਲੈਂਟਰ ਪਾਉਣਾ ਸੀ ਹਾਂਜੀ ਉਹਦੇ ਵਾਸਤੇ ਪੈਸੇ ਇਕੱਠੇ ਕਰੇ ਸੀ ਆ ਸਰ ਆਪਣਾ ਕੀ ਨਾਮ ਹੈ ਤੇ ਤੁਸੀਂ ਦੱਸਿਓ ਕੀ ਗੱਲ ਹੋਈ ਸੀ ਮੇਰਾ ਨਾਮ ਅਖਣ ਕੁਮਾਰ ਆ ਜੀ ਤੁਸੀਂ ਆਏ ਦੱਸੋ ਵੀ ਕਾ ਕਰਨ ਕੋਈ ਆ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਲੁੱਟ ਕੀਤੀ ਗਈ ਫਿਰ ਚੋਰੀ ਕੀਤੀ ਗਈ ਚੋਰੀ ਤੋਂ ਬਾਅਦ ਅੱਗ ਲਾਈ ਗਈ ਹੈ ਸਰ ਕੀ ਦੇਖਦੇ ਹੋ ਕੀ ਕਹਿਣਾ ਚਾਹੁੰਦੇ ਹੋ ਸਰਰ ਦੇਖੋ ਜੋ ਮੈਂ ਤਕਰੀਬਨ ਅੱਜ ਮੈਨੂੰ ਪਤਾ ਲੱਗਿਆ ਹੈ ਵੀ ਇਸ ਸ਼ਰਮਾ ਪਰਿਵਾਰ ਦੇ ਨਾਲ ਬਹੁਤ ਮਤਭਾਦੀ ਜੋ ਘਟਨਾ ਹੋਈ ਹੈ ਨਹੀਂ ਹੋਣੀ ਚਾਹੀਦੀ ਸੀ ਔਰ ਉਸ ਤੋਂ ਬਾਅਦ ਇਹਨਾਂ ਦੀ ਜੋ ਮਾਲੀ ਹਾਲਤ ਹੈ ਉਹਦੇ ਬਾਰੇ ਵੀ ਮੈਂ ਅੱਛੀ ਤਰ੍ਹਾਂ ਜਾਣੂ ਹਾਂ ਵੀ ਇਹ ਇਹ ਆਪਣੇ ਘਰ ਦੇ ਵਿੱਚ ਕਿਦਾਂ ਗੁਜ਼ਾਰਾ ਕਰਦੇ ਆ ਕਿਦਾਂ ਨਹੀਂ ਕਰਦੇ ਇਹਨਾਂ ਦਾ ਇੱਕ ਬੇਟਾ ਹੁਣ ਬੜਾ ਸਮਝਦਾਰਾ ਹੈ ਹੁਣ ਹਾਰ ਹੈ ਵਿਚਾਰਾ ਕੰਮ ਕਰਦਾ ਆਪਣਾ ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰਾਂ ਬਖਸ਼ੇ ਪਰ ਜੋ ਇਹਨਾਂ ਦੇ ਨਾਲ ਘਰ ਦੇ ਵਿੱਚ ਵੜ ਕੇ ਪਹਿਲਾਂ ਚੋਰੀ ਕੀਤੀ ਗਈ ਹੈ ਫਿਰ ਉਸੇ ਟਰੰਕ ਨੂੰ ਕਿ ਇੱਕ ਹੋਰ ਮੈਂ ਅਰਉਣ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਇਹ ਇਹਨਾਂ ਦੇ ਘਰ ਦੇ ਵਿੱਚ ਬਾਰਦਤ ਹੋਈ ਹੈ ਇਹ ਕਿਸੇ ਨੇ ਉਪਰੇ ਬੰਦੇ ਨੇ ਨਹੀਂ ਉਸ ਬੰਦੇ ਨੂੰ ਪਤਾ ਥਾ ਟਾਰਗੇਟ ਥਾ ਵੀ ਇਸ ਟਰੰਕ ਦੇ ਵਿੱਚ ਇਹਨਾਂ ਦਾ ਕੈਸ਼ ਪੇ ਹੈ ਹਰ ਜੋ ਵੀ ਡਾਕੂਮੈਂਟ ਇਹਨਾਂ ਦੇ ਇਸੀ ਟਰੰਕ ਦੇ ਵਿੱਚ ਪਏ ਉਸੇ ਟਰੰਕ ਨੂੰ ਟਾਰਗੇਟ ਕੀਤਾ ਗਿਆ ਉਸੇ ਨੂੰ ਅੱਗ ਲਗਾਈ ਗਈ ਹੈ ਪਰ ਮੈਂ ਆਪਣੇ ਕੁਰਾਲੀ ਲੋਕਲ ਜੋ ਵੀ ਮੇਰੇ ਸੀਨੀਅਰ ਅਫਸਰ ਹਨ ਪੁਲਿਸ ਦੇ ਉਹਨਾਂ ਨੂੰ ਰਿਕੁਐਸਟ ਕਰੂੰਗਾ ਇਹਨਾਂ ਦੇ ਨਾਲ ਬੇਇਨਸਾਫੀ ਨੂੰ ਛੱਡ ਕੇ ਇਨਸਾਫ ਕੀਤਾ ਜਾਵੇ ਕਿਉਂਕਿ ਮੈਨੂੰ ਪਤਾ ਲੱਗਿਆ ਕਿ ਜਿਸ ਦਿਨ ਇਹਨਾਂ ਨੇ ਕੋਈ ਕੰਪਲੀਟ ਕੀਤੀ ਸੀ ਥਾਣੇ ਦੇ ਵਿੱਚ ਵੀ ਸਾਡੇ ਘਰੇ ਚੋਰੀ ਹੋਈ ਹੈ ਇਹ ਥਾਣੇ 'ਚ ਬੈਠੇ ਸੀਗੇ ਹਰ ਪਿੱਛੇ ਤੋਂ ਇਹ ਅੱਗ ਲੱਗੀ ਹੈ ਇਹ ਵੀ ਕੋਈ ਸਾਜ਼ਿਸ਼ ਹੈ ਇਹ ਨਹੀਂ ਪਤਾ ਵੀ ਕਿਸ ਦੀ ਸਾਜ਼ਿਸ਼ ਹੈ ਪਰ ਐਦਾਂ ਨਹੀਂ ਕਰਨਾ ਚਾਹੀਦਾ ਸੀਗਾ ਉਹਨਾਂ ਨੂੰ ਚੋਰੀ ਹੋ ਗਈ ਕਰ ਲਈ ਸਾਨੂੰ ਪਤਾ ਹੈ ਗਰੀਬ ਆਦਮੀ ਹੈ ਗਰੀਬ ਪਰਿਵਾਰ ਹੈ ਵਿਚਾਰਾ ਮਿਹਨਤ ਕਰਦਾ ਹੈ ਅਸੀਂ 20 ਵਾਰੀ ਇਸ ਨੂੰ ਦਿਹਾੜੀ ਤੇ ਲੈ ਕੇ ਗਏ ਆ ਬਹੁਤ ਸਾਊ ਬੰਦੇ ਆ ਇਹ ਮੱਖਣ ਜੀ ਕਿ ਮੈਂ ਜਾਣਦੇ ਹਾਂ ਉਹ ਚੰਗੀ ਤਰ੍ਹਾਂ ਹਰ ਪਿਛਲੇ ਇਲੈਕਸ਼ਨ ਦੇ ਵਿੱਚ ਐਮਸੀ ਦੇ ਵਿੱਚ ਮੋਰੇ ਇਲੈਕਸ਼ਨ ਵੀ ਲੜਿਆ ਮੈਨੂੰ ਇਸ ਦਾ ਉਹ ਨਹੀਂ ਹੈਗਾ ਕਿ ਮੈਂ ਹਾਰ ਗਿਆ ਪਰ ਮੈਂ ਅੱਜ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਖੜਾ ਹਾਂ ਠੀਕ ਹੈ ਜੀ ਉਸ ਤੋਂ ਬਾਅਦ ਕੀ ਹੈ ਮੈਂ ਤਾਂ ਇਹੀ ਕਹੂੰਗਾ ਵੀ ਜੋ ਵੀ ਅਪਰਾਧੀ ਤੇ ਕਾਰਵਾਈ ਬਣਦੀ ਹੈ ਕਾਨੂੰਨੀ ਉਹ ਕਰ